ਲੈ ਵੀ ਸੱਜਣੋ, ਉਸ ਬੰਦੇ ਦੇ ਫਾਰਮ ਤੇ ਲੈ ਕੇ ਆਇਆ ਸੱਜਣੋ ਜਿਹਦੀ ਰਿਸਪੈਕਟ ਹੀ ਬਹੁਤ ਆ, ਜਿਹੜੇ ਬੰਦੇ ਦੀ ਤੁਸੀਂ ਸ਼ਕਲ ਦੇਖ ਕੇ ਹੀ ਸ਼ੇਰ ਮਾਰ ਦਿੰਦੇ ਆ। ਕਈਆਂ ਨੂੰ ਸਿਆਣਾ ਹੀ ਬੜਾ ਲੱਗਦਾ ਤੇ ਕਈ ਮੈਡ ਕਹਿ ਦਿੰਦੇ ਆ, ਕਈਆਂ ਨੂੰ ਚੰਗਾ ਬੜਾ ਲੱਗਦਾ ਤੇ ਕਈ ਬੈਡ ਕਹਿ ਦਿੰਦੇ ਆ। ਹਾਂ, ਆਪਣਾ ਵਿਕਰਾਂਤ ਸ਼ਰਮਾ ਸੱਜਣੋ। ਅੱਜ ਫਿਰ ਤਿਆਰੀ ਸੀ, ਕਿਉਂਕਿ ਕਈ ਦਿਨ ਪਹਿਲਾਂ ਉਲਾਂਭਾ ਸੀ ਕਿ ਤੂੰ ਘੋੜਿਆਂ ਦੀ ਵੀਡੀਓ ਨਹੀਂ ਕਰਦਾ। ਮੈਂ ਕਿਹਾ ਸੀ ਸੱਜਣਾ ਤੇਰੀ ਜ਼ਰੂਰ ਕਰਾਂਗੇ, ਹੋਰ ਕਿਸੇ ਦੀ ਕਿਸਮਤ 'ਚ ਨਾ ਹੋਇਆ ਦਾਣਾ ਪਾਣੀ ਕਿਸੇ ਦੇ ਘਰ ਦਾ ਤਾਂ ਹੋ ਸਕਦਾ ਨਾ ਕਰੀਏ, ਬਾਕੀ ਐਸ ਘੋੜੇ ਦੀ ਨਾ ਕਰੀਏ ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਮੇਰੇ ਪੋਰਸ ਦਾ ਬਾਪ ਆ ਐਸਕੋਬਾਰ। ਹਾਂ, ਅੱਜ ਦੁਨੀਆ ਕਿੱਧਰ ਨੂੰ ਵੀ ਚਲੀ ਜਾਂਦੀ ਹੋਵੇ, ਪਰ ਆਉਣ ਵਾਲਾ ਸਮਾਂ ਇਹੋ ਜਿਹੇ ਮਜ਼ਬੂਤ ਘੋੜਿਆਂ ਨੂੰ ਭਾਲਦਾ ਤੁਰਿਆ ਫਿਰੂਗਾ, ਕਿਉਂਕਿ ਪਿਓਰ ਔਰਗੈਨਿਕ ਘੋੜੇ ਬਹੁਤ ਘੱਟ ਰਹਿ ਜਾਣਗੇ। ਟੀਨਾਂ ਦੇ ਡੱਬਿਆਂ ਤੇ ਸਰਿੰਜਾਂ ਦੇ ਟੀਕਿਆਂ ਨਾਲ ਵੱਡੇ ਵੱਡੇ ਕੀਤੇ ਵੇ ਘੋੜੇ ਤੁਹਾਨੂੰ ਬੜੇ ਮਿਲ ਜਾਣਗੇ, ਜਿਹੜੇ ਆਉਣ ਵਾਲੇ ਸਮੇਂ 'ਚ ਚੰਗੀਆਂ ਔਲਾਦਾਂ ਨਹੀਂ ਪੈਦਾ ਕਰਨਗੇ। ਆਹ ਕਾਰਲੋਸ ਆ ਸੱਜਣੋ, ਇਹ ਕਾਰਲੋਸ ਘੋੜਾ ਉਹ ਘੋੜਾ ਹੈ ਠਾਕਰ ਦਾ ਬੱਚਾ, ਜਿਹਦੀਆਂ ਕਿਸੇ ਵਕਤ ਲੱਤਾਂ ਖੂੰਡੀਆਂ ਵਾਂਗੂ ਵਿੰਗੀਆਂ ਹੁੰਦੀਆਂ ਸੀ, ਤੇ ਵਿਕਰਾਂਤ ਸ਼ਰਮਾ ਨੇ ਮਿਹਨਤ ਕਰਕੇ ਇਸ ਘੋੜੇ ਨੂੰ ਅੱਜ ਦੜੰਗੇ ਮਾਰਨ ਦੇ ਕਾਬਲ ਬਣਾਇਆ। ਜਦੋਂ ਇਹ ਇੱਕ ਇੱਕ ਦੜੰਗਾ ਮਾਰਦਾ ਹੁੰਦਾ ਨਾ, ਤੇ ਮੈਂ ਵਿਕਰਾਂਤ ਸ਼ਰਮਾ ਨੂੰ ਆਖਦਾ ਹੁੰਦਾ ਕਿ ਵਿਕਰਾਂਤ, ਇਹ ਘੋੜਾ ਦੜੰਗੇ ਨਹੀਂ ਮਾਰਦਾ, ਅਸਲ ਦੇ ਵਿੱਚ ਤੈਨੂੰ ਅਸੀਸ ਦਿੰਦਾ ਹੈ, ਕਿਉਂਕਿ ਇਹਨੇ ਜ਼ਿੰਦਗੀ ਦੇ ਵਿੱਚ ਕਦੇ ਵੀ ਦੜੰਗੇ ਨਹੀਂ ਮਾਰ ਸਕਣਾ ਸੀ। ਇਹਦੀਆਂ ਮੂਹਰਲੀਆਂ ਦੋਨੇ ਲੱਤਾਂ ਸੱਜਣੋਂ ਵਿੰਗੀਆਂ ਸੀ, ਖੂੰਡੀਆਂ ਵਾਂਗੂ ਮੁੜੀਆਂ ਹੋਈਆਂ ਸੀ ਦੋਨੇ ਲੱਤਾਂ, ਤੇ ਅੱਜ ਇਹ ਘੋੜੇ ਤੇ ਭਾਵੇਂ ਸਵਾਰੀ ਕਰ ਲਾ, ਐਡਾ ਚੰਗਾ ਤੇ ਮੋਹ ਵੀ ਵਿਕਰਾਂਤ ਦਾ ਬਹੁਤ ਜ਼ਿਆਦਾ ਕਰਦਾ ਇਹ ਘੋੜਾ। ਆਹ ਘੋੜਾ ਸੱਜਣੋ, ਇਹ ਘੋੜਾ ਵਿਕਰਾਂਤ ਕੋਲੇ ਆ, ਇਹਨੂੰ ਮਹੰਤ ਕਹਿ ਦਿੰਦਾ ਪਿਆਰ ਨਾਲ ਵਿਕਰਾਂਤ। ਇਹ ਫੌਜੀ ਦਾ ਬੜਾ ਖੁੱਲ੍ਹਾ ਡੁੱਲਾ ਬੜਾ ਸੋਹਣਾ ਘੋੜਾ ਹੈ। ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਭਾਈ ਕਰੋੜਾਂ ਵਾਲੇ ਆ, ਇਹ ਤਾਂ ਹਜ਼ਾਰਾਂ ਵਾਲੇ ਆ ਸੱਜਣੋ। ਜਿਹਨੇ ਹਜ਼ਾਰਾਂ 'ਚ ਹੀ ਫੀਸ ਦੇਣੀ ਹੁੰਦੀ ਆ ਉਹੀ ਆਉਂਦਾ। ਮੈਂ ਯਾਰ ਘੋੜੇ ਮਹਿੰਗੇ ਰੱਖਣ 'ਚ ਵਿਸ਼ਵਾਸ ਨਹੀਂ ਰੱਖਦਾ, ਕਲਾ ਮਹਿੰਗੀ ਰੱਖਣ 'ਚ ਵਿਸ਼ਵਾਸ ਰੱਖਦਾ ਸੱਜਣੋ। ਇਸ ਕਰਕੇ ਆਪਾਂ ਆਪਣੀ ਕਲਾ ਦੀ ਫੀਸ ਜ਼ਰੂਰ ਲੱਖ ਰੁਪਈਆ ਕੀਤੀ ਆ। ਬਾਕੀ ਆ ਜਾਓ ਵਿਕਰਾਂਤ ਸ਼ਰਮਾ ਨਾਲ ਦੁੱਖ ਸੁੱਖ ਕਰ ਲੈਂਦੇ ਆ।
ਲੈ ਵੀ ਸੱਜਣੋ,
ਆ ਆ ਗਿਆ ਆਪਣਾ ਵਿਕਰਾਂਤ ਸ਼ਰਮਾ ਬਾਈ। ਵਿਕਰਾਂਤ ਸ਼ਰਮਾ ਬਾਈ ਨੇ ਉਹਦੇ ਜਿੱਦੇ ਮੈਂ ਕੱਪੜੇ ਦੀ ਵੀਡੀਓ ਕੀਤੀ ਤੇ ਉਹਦੇ ਇੱਕ ਗੱਲ ਆਖੀ ਗਈ, ਯਾਰ ਤੁਸੀਂ ਘੋੜਿਆਂ ਦੀ ਵੀਡੀਓ ਕਰਨੋਂ ਹਟ ਹਟ ਗਏ। ਨਹੀਂ ਨਹੀਂ ਯਾਰ, ਆਪਾਂ ਨੂੰ ਲੜਨਾ ਨਹੀਂ ਆਉਂਦਾ ਪਰ ਖੜਨਾ ਆਉਂਦਾ। ਲੜਨ ਤੇ ਖੜਨ 'ਚ ਫਰਕ ਹੁੰਦਾ ਸੱਜਣੋ। ਹਾਂ, ਲੜ ਨਹੀਂ ਸਕਦੇ ਪਰ ਯਾਰਾਂ ਨਾਲ ਖੜ ਤਾਂ ਸਕਦੇ ਹੀ ਆ। ਤੇ ਵਿਕਰਾਂਤ ਬਾਈ ਵੀ ਉਹ ਆ ਜਿਹੜਾ ਆਪਣੇ ਬੁਰੇ ਵਕਤਾਂ ਦੇ ਵਿੱਚ ਖੜਨ ਵਾਲਾ ਸੱਜਣ ਹੈ। ਤਾਂ ਇਹ ਸੱਜਣ ਦੇ ਕੋਲੇ ਆਉਣ ਤੋਂ ਤਾਂ ਮਤਲਬ ਅਸੀਂ ਰਹਿ ਹੀ ਨਹੀਂ ਸਕਦੇ। ਤਾਂ ਉਹ ਕੇਸ ਆ ਵੀ ਜੇ ਲੁਧਿਆਣੇ ਵਿੱਚ ਦੀ ਲੰਘੀਏ ਤਾਂ ਇੱਥੇ ਚੌਂਕੀ ਭਰਨੀ ਭਰਨੀ ਪੈਂਦੀ ਆ, ਬਾਈ ਕੋਲੇ ਆਉਣਾ ਹੀ ਆਉਣਾ ਪੈਂਦਾ। ਤੇ ਵਿਕਰਾਂਤ ਇੱਕ ਬਾਈ ਹੋਰ ਵੀ ਗੱਲ ਆ, ਲੋਕ ਕਹਿੰਦੇ ਸੀ ਵਿਕਰਾਂਤ ਦੇ ਕੁੱਤੇ ਦਿਖਾਓ ਹਨਾ ਬਾਈ, ਬਹੁਤ ਥੱਲੇ ਕਮੈਂਟ ਆਉਂਦੇ ਹੁੰਦੇ ਸੀ ਹਨਾ ਵੀਰੇ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਤੇ ਆ ਆ ਚਲੋ ਅੱਜ ਕੁਦਰਤੀ ਵਿੱਚ ਇਹ ਵੀ ਆ ਗਏ ਆ।
ਬਈ ਪਹਿਲਾਂ ਮੈਂ ਕੁੱਤੇ ਨਾ ਬੰਨੀ ਰੱਖਦਾ ਸੀਗਾ, ਆ ਫਿਰ ਕੁਝ ਸਮੇਂ 'ਚ, ਕੁਝ ਸਮਾਂ ਪਹਿਲਾਂ
ਹਾਂਜੀ ਹਾਂਜੀ।
ਡਿਊ ਟੂ ਕੁਝ ਸਰਕਮਸਟੈਂਸਸ ਮੈਨੂੰ ਬੰਨਣਾ ਪੈ ਗਿਆ ਆਪਣੇ ਆਪ ਨੂੰ ਪਿਛਲੇ ਡੇਢ ਮਹੀਨੇ 'ਚ।
ਹੂੰ ਹੂੰ
ਫਿਰ ਮੈਂ ਸ਼ਾਇਦ ਬੰਨਣਾ ਮਤਲਬ ਕਮਰੇ 'ਚ ਡੱਕਣਾ, ਇਹ ਕਮਰੇ 'ਚ ਡੱਕੇ ਬੰਨੇ ਤਾਂ ਮੈਂ ਕਦੀ ਹੈ ਹੀ ਨਹੀਂ।
ਹੂੰ ਹਾਂ,
ਫਿਰ ਮੈਨੂੰ ਸ਼ਾਇਦ ਅਹਿਸਾਸ ਹੋਇਆ ਕਿ ਡੱਕਣਾ, ਡੱਕ ਕੇ ਰਹਿਣਾ ਤੇ ਖੁੱਲੇ ਰਹਿਣ 'ਚ ਫਰਕ ਹੀ ਹੁੰਦਾ।
ਫਰਕ।
ਤਾਂ ਉਸ ਦਿਨ ਮੈਂ ਸਾਰੇ ਖੋਲ੍ਹਤੇ ਬਈ, ਉਸੇ ਦਿਨ ਖੋਲ੍ਹੇ ਆ, ਹੋ ਗਏ ਹੁਣ ਡੇਢ ਡੇਢ ਮਹੀਨੇ ਦੇ ਬਾਹਰ ਨੇ।
ਹਾਂ, ਇਹ ਨਜ਼ਾਰਾ ਹੀ ਲੈਂਦੇ ਪ੍ਰੀਤ, ਸਾਰੀ ਦਿਹਾੜੀ ਚੱਲ ਮੋੜ ਤੇ ਆਣਾ ਏ, ਸਾਰੀ ਦਿਹਾੜੀ ਨਜ਼ਾਰੇ ਲੈਣ ਤੇ ਆ।
ਹਾਂਜੀ ਹਾਂ ਬਈ।
ਵਿਕਰਾਂਤ ਬਾਈ, ਘੋੜੇ ਨਰੋਏ ਬਹੁਤ ਹੋ ਗਿਆ ਹਨਾ।
ਜੀ ਬਈ, ਘੋੜੇ ਬਈ ਨਿਕਲਦੇ ਨਹੀਂ ਕਿਤੇ, ਬਸ ਸੇਵਾ ਤੇ ਹੀ ਨੇ, ਕੰਮ ਮਿਲਦਾ ਨਹੀਂ, ਫਿਰ ਉਹ ਨਰੋਏ ਤਾਂ ਹੋਏ ਨੇ
ਹੂੰ। ਤੇ ਫੋਨ ਫਾਨ ਵੀ ਬੰਦ ਕਰ ਲਿਆ ਪਹਿਲਾਂ ਵਾਲਾ, ਚਲਾ ਲਓ।
ਬਈ। ਫੋਨ ਚਲਾ ਲੈਂਦੇ, ਅੱਜ ਹੀ ਚਲਾ ਲਾਂਗੇ। ਮੈਂ ਉਧਰ ਵੀ ਤੁਹਾਡੇ ਨਾਲ ਗੱਲ ਕਰਦਾ ਸੀ, ਕੁਝ ਹਾਲਾਤ ਇਦਾਂ ਦੇ ਸੀ ਫੋਨ ਬੰਦ ਕਰਨਾ, ਕੁਝ ਮਜਬੂਰੀਆਂ ਸੀਗੀਆਂ।
ਹੂੰ ਹੂੰ
ਫੋਨ ਚਲਾ ਲੈਂਦੇ ਆ, ਅੱਜ ਚਲਾ ਦਾਂਗੇ ਫੋਨ।
ਹੂੰ ਹੂੰ ਹੂੰ
ਬਹੁਤ ਬੰਦੇ ਨਾਰਾਜ਼ ਹੋਣਗੇ ਮੇਰੇ ਤੋਂ ਫੋਨ ਬੰਦ ਪਿਆ।
ਹੂੰ
ਕਈਆਂ ਦੀਆਂ ਘੋੜੀਆਂ ਆਈਆਂ ਵੀਆਂ ਮੇਰੇ ਕੋਲੇ, ਇੱਕ ਜੀਤਾ ਸਾਡਾ ਭਰਾ ਯੂ ਐਸ ਏ ਤੋਂ, ਉਹਦੀ ਵਿਚਾਰੇ ਦੀ ਘੋੜੀ ਆਈ ਵੀ ਹੈ, ਉਹ ਦੋ ਮਹੀਨੇ ਹੋ ਗਏ।
ਹੂੰ ਹੂੰ
ਇੱਕ ਬਾਈ ਹੋਰ ਹੈ ਯੂ ਐਸ ਏ ਤੋਂ, ਉਹਦੀ ਘੋੜੀ ਸਾਡੇ ਤੋਂ ਉਹਨੇ ਲਈ ਸੀ, ਉਹ ਖਾਲੀ ਨਿਕਲ ਆਈ।
ਹੂੰ
ਬਹੁਤ ਬੰਦੇ ਪਰੇਸ਼ਾਨ ਹੋਏ ਮੇਰੇ ਤੋਂ ਡਿਊ ਟੂ ਫੋਨ।
ਹੂੰ।
ਬਟ ਕੀ ਕਰੀਏ ਬਈ, ਫੋਨ ਮਜਬੂਰੀ 'ਚ ਬੰਦ ਕੀਤਾ, ਸ਼ੌਂਕ ਨੂੰ ਨਹੀਂ ਬੰਦ ਕਰਿਆ।
ਇੱਕ ਦਿਨ ਮੈਨੂੰ ਫੋਨ ਆਇਆ ਸੀ ਸ਼ਾਇਦ ਯਾਰ ਬਾਹਰਲੇ ਬੰਦੇ ਦਾ ਬਾਈ, ਉਹ ਮੈਨੂੰ ਕਹਿੰਦਾ ਸੀਗਾ, ਕਹਿੰਦਾ ਮੇਰਾ ਨਾਂ ਲੈ ਦਿਓ, ਹੁਣ ਮੈਂ ਉਹਦਾ ਨਾਂ ਭੁੱਲ ਗਿਆ। ਕਹਿੰਦੇ ਵਿਕਰਾਂਤ ਕੋਲੇ ਨਾਂ ਲੈ ਦਿਓ ਸ਼ਾਇਦ, ਸ਼ਾਇਦ ਪਤਾ ਜੀਤਾ ਹੀ ਕਹਿੰਦਾ।
ਹਾਂਜੀ ਹਾਂ ਬਾਈ, ਯੂ ਐਸ ਏ ਤੋਂ ਆ ਬਾਈ, ਜਲੰਧਰ ਤੋਂ ਹੈਗਾ।
ਹਾਂ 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 ਹਾਂ।
ਹਾਂਜੀ ਹਾਂ, ਉਹਨਾਂ ਦੀ ਘੋੜੀ ਖਾਲੀ ਨਿਕਲੀ ਸੀਗੀ ਤੇ ਉਹ ਹੋ ਗਈ ਮੇਰੀ ਗੱਲ, ਉਹ ਆ ਗਏ ਸੀ ਮੁੰਡੇ ਇੱਥੇ।
ਹੂੰ ਹੂੰ। ਅੱਛਾ, ਤੇ ਫਾਰਮ ਤੇ ਆ ਗਏ ਤੇ ਉਹਨਾਂ ਨਾਲ ਉਹਨਾਂ ਦਾ ਮਸਲਾ ਹੱਲ ਹੋ ਗਿਆ।
ਹਾਂਜੀ ਹਾਂ ਬਾਈ, ਫਾਰਮ ਦੇ ਆ ਗਏ ਸੀ। ਨਹੀਂ ਹੋ ਜਾਊਗਾ ਹੱਲ, ਚਾਰ ਦਿਨ ਪੁਰਾਣੀ ਗੱਲ ਹੈ, ਤਿੰਨ ਚਾਰ ਦਿਨ ਪਹਿਲਾਂ।
ਹੂੰ। ਤੇ ਆਪਣੇ ਵਾਲੀ ਕੈਲੀ ਫਿਰ ਕਿਹੜੇ ਘੋੜੇ ਤੋਂ ਕਰਾਈ? ਐਸਕੋਬਾਰ ਤੋਂ ਹੀ ਕਰਾਈ? ਮੈਂ ਮੇਰਾ ਮਨ ਉਹ ਦੂਜੇ ਤੋਂ ਕਹਿੰਦਾ ਜਿਹੜਾ ਤੇਰਾ ਕਾਰ,
ਕਾਰਲੋਸ, ਹਾਂਜੀ ਹਾਂ, ਉਹ ਤੋਂ ਕਰਾ ਲਓ ਬਾਈ,
ਉਹ ਯਾਰ ਉਹਦੀ ਹਾਈਟ ਵੀ ਬਹੁਤ ਜ਼ਿਆਦਾ ਵਾ।
ਉਹਦਾ ਰਿਜ਼ਲਟ ਵੀ ਚੰਗਾ ਬਾਈ।
ਹੈਂ, ਉਹਦੇ ਬੱਚੇ ਆਪਣੇ ਕੋਲੇ ਕਈ ਸੀ, ਕਿੰਨੇ ਬੱਚੇ ਤਾਂ ਆਪਾਂ ਦਿੱਤੇ ਹਨਾ।
ਹਾਂਜੀ ਹਾਂ ਬਾਈ, ਹਾਂਜੀ ਹਾਂ, ਚਾਰ ਪੰਜ ਬੱਚੇ ਜਿੱਤੇ ਆਪਾਂ।
ਹੂੰ। ਤੇ ਫਿਰ ਬਾਈ ਘੋੜਿਆਂ ਦੀ ਸਰਵਿਸ ਦੇ ਦਿੰਨੇ ਆ?
ਅਸੀਂ ਤਾਂ ਫੋਨ ਹੀ ਬੰਦ ਸੀਗਾ, ਸਰਵਿਸ ਕਿੱਥੇ ਦੇਣੀ ਸੀ?
ਤੇ ਫਿਰ ਘੋੜਿਆਂ ਦੀ ਸਰਵਿਸ ਵੀ ਨਹੀਂ ਦਿੱਤੀ।
ਕੁਝ ਵੀ ਨਹੀਂ ਕੀਤਾ ਬਈ ਆ ਦੋ ਢਾਈ ਮਹੀਨੇ ਬਹੁਤ ਤੰਗ ਸੀਗੇ, ਬੜੇ ਪਰੇਸ਼ਾਨ ਸੀਗੇ, ਹਨਾ।
ਹਾਂ, ਤੇ ਹੁਣ ਫਿਰ ਚੱਕ ਲਿਆ ਕਰੋਗੇ ਫੋਨ?
ਆਹ ਫੋਨ ਚੱਕ ਲਿਆ ਕਰਾਂਗੇ ਜਦੋਂ ਔਨ ਹੋਏਗਾ।
ਹਾਂ
ਕੋਈ ਕਮਿਟਮੈਂਟ ਨਹੀਂ ਹੈ ਕਿ ਸਾਰੀ ਦਿਹਾੜੀ ਜੇ ਕੋਈ ਪਰੇਸ਼ਾਨੀ ਨਾ ਆਈ ਤਾਂ ਫੋਨ ਔਨ ਰੱਖਾਂਗੇ, ਜੇ ਪਰੇਸ਼ਾਨੀ ਆ ਗਈ ਤਾਂ ਬੰਦ ਕਰ ਦਾਂਗੇ।
ਹਾਂ ਹੂੰ, ਸਹੀ ਹੈ। ਹੂੰ,
ਸਾਰਾ ਕੁਝ ਡਿਪੈਂਡ ਕਰਦਾ ਕਿ ਪਰੇਸ਼ਾਨੀ ਆਉਂਦੀ ਕਿ ਨਹੀਂ ਆਉਂਦੀ।
ਹਾਂ ਨਹੀਂ ਠੀਕ ਆ, ਆਪਦਾ ਜਿੰਨਾ ਕੁ ਟਾਈਮ ਆਪਾਂ ਘੰਟਾ ਦੋ ਘੰਟੇ ਚਾਰ ਘੰਟੇ ਚਲਾ ਸਕਦੇ ਹਾਂ, ਜਿਹੜਾ ਜਿਹੜਾ ਆਪਣਾ ਹੈਗਾ ਹਨਾ ਆਪਾਂ।
ਹੂੰ ਹਾਂਜੀ ਹਾਂ ਬਾਈ, ਆਪ ਦੇਖੋ ਅੱਜ ਫਾਰਮ ਖੋਲ੍ਹਿਆ ਸੀ ਤਾਂ ਕਦੀ ਇਹ ਸੋਚ ਕੇ ਨਹੀਂ ਖੋਲ੍ਹਿਆ ਸੀਗਾ ਕਿ ਇਹ ਤੋਂ ਕੁਛ ਅਰਨਿੰਗ ਕਰਨੀ ਹੈ। ਇਹ ਨਹੀਂ ਕਿ ਅਰਨਿੰਗ ਕੀਤੀ ਨਹੀਂ ਹੈ, ਪਰ ਇਹ ਵੀ ਨਹੀਂ ਕਿ ਸਾਲੀ ਅਰਨਿੰਗ ਹੀ ਇੱਦਾਂ ਦੀ ਕਰ ਲਈ ਕਿ ਸਾਲਾ ਬਾਕੀ ਕੰਮ ਛੱਡ ਹੀ ਦਿੱਤੇ, ਹੈ ਨਾ।
ਹੂੰ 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 ਹੂੰ
ਸਾਨੂੰ ਪਤਾ ਅੱਜ ਜੇ ਤੋਂ ਦਾਣਾ ਆਉਂਦਾ ਦੁਕਾਨਦਾਰ ਤੋਂ, ਉਹਦਾ ਕਿੰਨੇ ਪੈਸੇ ਦੇਣ ਵਾਲੇ ਖੜ੍ਹੇ ਆ, ਹੈ ਨਾ।
ਹੂੰ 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 ਹੂੰ
ਨਹੀਂ ਸਮਝਾ ਸਕਦੇ ਕਿਸੇ ਨੂੰ, ਸਮਝਾਇਆ ਵੀ ਨਹੀਂ ਜਾ ਸਕਦਾ। ਇਹ ਸਮਝਾ ਵੀ ਦੇਵਾਂ ਕਿਹੜਾ ਕਿਸੇ ਨੇ ਮੰਨ ਲੈਣਾ, ਹੈ ਨਾ।
ਹਾਂ ਹੂੰ
ਅਤੇ ਕੋਈ ਚੰਗੇ ਭਲੇ ਚੰਗੇ ਲਈ ਸਟੱਡ ਫਾਰਮ ਖੋਲ੍ਹਿਆ ਸੀ, ਚੰਗੇ ਲਈ ਸੇਵਾ ਕਰਨੀ ਸ਼ੁਰੂ ਕੀਤੀ ਸੀ, ਬਟ ਸ਼ਾਇਦ ਹਾਲਾਤ ਚੰਗੇ ਨਹੀਂ ਸੀ।
ਹੂੰ ਹੂੰ ਬ- ਬਹੁਤ ਵਾਰੀ ਯਾਰ, ਬਹੁਤ ਵਾਰ ਬੰਦਾ ਸਮੇਂ ਨੂੰ ਕਿਸੇ ਪਾਸੇ ਨੂੰ ਲਿਜਾਣਾ ਚਾਹੁੰਦਾ ਤੇ ਪਰ ਬਹੁਤ ਬ- ਸਮਾਂ ਬਲਵਾਨ ਹੁੰਦਾ, ਇਸੇ ਕਰਕੇ ਲੋਕ ਕਹਿੰਦੇ ਸਮਾਂ ਬਲਵਾਨ ਹੁੰਦਾ, ਸਮਾਂ ਬੰਦੇ ਨੂੰ ਹੋਰ ਪਾਸੇ ਲੈ ਜਾਂਦਾ।
ਹੂੰ ਮੈਂ ਤਾਂ ਸ਼ੁਰੂ ਤੋਂ ਕਹਿੰਦਾ, if you remember, ਮੈਂ ਤਾਂ ਸ਼ੁਰੂ ਤੋਂ ਕਹਿੰਦਾ ਬਾਈ ਸਮਾਂ ਬੜਾ ਬਲਵਾਨ ਹੁੰਦਾ, ਬੰਦੇ ਦੀ ਔਕਾਤ ਨਹੀਂ ਬੰਦਾ ਕੁਝ ਕਰ ਜੇ।
ਹੂੰ ਹਾਂ, ਬੰਦਾ ਸਮੇਂ ਨੂੰ ਕਿਸੇ ਪਾਸੇ ਨੂੰ ਲੈ ਜੇ, ਸਮਾਂ ਹੀ ਬੰਦੇ ਨੂੰ ਉਧਰਲੇ ਪਾਸੇ ਨੂੰ ਲੈ ਕੇ ਜਾਂਦਾ।
ਸਮਾਂ ਹੀ ਖਿੱਚੀ ਲਈ ਜਾਂਦਾ, ਤੁਰੀ ਜਾਂਦਾ ਬੰਦਾ, ਕੰਨੋਂ ਫੜਦਾ ਸਮਾਂ, ਧੂਈ ਫਿਰਦਾ ਜਿੱਧਰ ਨੂੰ ਉਹਨੇ ਲੈ ਕੇ ਜਾਣਾ, ਹੈ ਨਾ।
ਹੂੰ ਹੂੰ ਹੂੰ
ਸੋ ਸਾਡੇ ਸਾਡੇ ਕਈ ਗ੍ਰੰਥਾਂ 'ਚ ਵੀ ਲਿਖਿਆ ਹੈਗਾ ਤੇ ਜਦੋਂ ਜੋ ਹੋਣਾ ਉਹਦੇ ਹੋਣਾ ਹੈਗਾ, ਬੰਦੇ ਦੇ ਸੋਚਣ ਨਾਲ ਕੁਝ ਨਹੀਂ ਹੁੰਦਾ ਹੈਗਾ।
ਹੂੰ ਸੋਚਣਾ ਨਹੀਂ ਬਾਕੀ ਚਲੋ ਇੰਨਾ ਕੁ ਹੈਗਾ ਯਾਰ, ਮੈਨੂੰ ਐਂ ਲੱਗਦਾ ਹੁੰਦਾ ਵਿਕਰਾਂਤ ਬਾਈ ਵੀ ਕਿਤੇ ਨਾ ਕਿਤੇ ਬੰਦੇ ਦਾ ਮਕਸਦ ਜਾਂ ਸਹੀ ਰਵੇ ਹਨਾ, ਚਲੋ ਕੰਮ ਜੇ ਸਮਾਂ ਉਹ ਨਹੀਂ ਤਾਂ ਉਹ ਕਰਵਾ ਲੂਗਾ, ਕੋਈ ਫਰਕ ਨਹੀਂ ਪੈਂਦਾ ਹਨਾ।
ਹਾਂ ਹਾਂਜੀ, ਫਰਕ ਤਾਂ ਕੀ ਪੈਣਾ। ਹਾਂਜੀ ਹਾਂ,
ਹੁਣ ਚਲੋ ਮੈਂ ਮੈਂ ਸੀਗਾ, ਮੈਂ ਪਹਿਲਾਂ ਪ੍ਰੋਫੈਸ਼ਨਲੀ ਘੋੜਿਆਂ ਦੀ ਵੀਡੀਓ ਕਰਦਾ ਸੀਗਾ,
ਹਾਂਜੀ ਹਾਂ,
ਆਪਾਂ ਹੁਣ ਨਹੀਂ ਕਰਦੇ, ਠੀਕ ਹੈ ਕਿ ਨਹੀਂ?
ਨਹੀਂ ਕਰਦੇ
ਪਰ ਹੁਣ ਵੀ ਜਵਾਕਾਂ ਜੋਗੀ ਰੋਟੀ ਚਲੋ ਹੁਣ ਵੀ ਬਣੀ ਜਾਂਦੀ ਹੈ ਬਾਈ
ਉਹ ਤਾਂ ਬਈ ਜੇ ਪਰਮਾਤਮਾ ਨੇ ਢਿੱਡ ਲਾਇਆ ਉਹਨੇ ਰੋਟੀ ਦੇ ਹੀ ਦੇਣੀ ਹੈ।
ਹਨਾ।
ਹਾਂਜੀ ਹਾਂ,
ਵੀ ਕੋਈ ਆਏ ਨਹੀਂ ਕਿਸੇ, ਕਈ ਵਾਰੀ ਲੋਕਾਂ ਦੇ ਮਨਾਂ 'ਚ ਵਹਿਮ ਹੁੰਦਾ ਵੀ ਪਤਾ ਨਹੀਂ ਖਮੀ ਸਾਡਾ ਦਿੱਤਾ ਹੀ ਖਾਂਦਾ, ਤੇ ਜਿਹੜਾ ਕਲਾ ਵਾਲਾ ਬੰਦਾ ਉਹ ਤਾਂ ਓਨਾ ਕੁ ਕਰ ਹੀ ਲੈਂਦਾ ਹੁੰਦਾ ਜਿਹਦੇ।
ਹਾਂਜੀ ਹਾਂ ਬਾਈ ਕਿਸੇ ਦੇ ਦੇਣ ਨਾਲ ਨਾ ਕਿਸੇ ਨੇ ਖਾਧਾ, ਕਿਸੇ ਨੇ ਖੋਹਣ ਨਾਲ ਨਾ ਕੋਈ ਭੁੱਖਾ ਹੋਇਆ, ਇਹ ਵੀ ਗੱਲ ਪੱਕੀ ਹੈ।
ਹਾਂ ਭੁੱਖਾ ਹੋਇਆ। ਹੂੰ
ਜਿਹੜਾ ਬੰਦਾ ਕਹਿੰਦਾ ਤੁਸੀਂ ਹੱਥਾਂ ਦੀਆਂ ਲਿਖੀਆਂ ਤਾਂ ਖੋਲੋਗੇ, ਮੱਥੇ ਦੀ ਨਹੀਂ ਖੋਹੀ ਜਾਂਦੀ।
ਮੱਥੇ ਦੇ, ਹਾਂ ਹਾਂ ਹੱਥ, ਹਾਂ ਹੱਥ 'ਚ ਤਾਂ ਖੋਲਾਂਗੇ ਆਪਾਂ ਕਹਿੰਦੇ ਹਾਂ, ਮੱਥੇ ਤਾਂ ਨਹੀਂ ਖੋਇਆ ਜਾਂਦਾ।
ਹੱਥੋਂ ਤੁਸੀਂ ਖੋਲੋਗੇ ਕਿਸੇ ਦੇ ਜਾਂਦੇ ਦਾ, ਮੱਥੇ ਦਾ ਨਹੀਂ ਖੋਹਿਆ ਜਾਂਦਾ ਬਾਈ, ਹੈ ਨਾ।
ਤਾਂ ਕਿਤੇ ਨਾ ਕਿਤੇ ਵਿਕਰਾਂਤ ਬਾਈ ਬਈ ਬਸ ਉਹੀ ਗੱਲ ਆ ਵੀ ਠੀਕ ਆ, ਮੈਨੂੰ ਐ ਹੁਣ ਕਿਤੇ ਨਾ ਕਿਤੇ ਐ ਲੱਗਣ ਲੱਗ ਗਿਆ ਵੀ ਸ਼ਾਇਦ ਸਮਾਂ ਹੀ ਵੀ ਤਾਕਤਵਰ ਸੀਗਾ ਜਿਹੜਾ ਆਪਾਂ ਨੂੰ ਉਧਰੋਂ ਇੱਧਰ ਨੂੰ ਹੋਰ ਪਾਸੇ ਨੂੰ ਲੈ ਗਿਆ ਹਨਾ।
ਹਾਂਜੀ ਹਾਂ, ਪਰਮਾਤਮਾ ਸਮਾਂ ਸਭ ਦਾ ਚੰਗਾ ਰੱਖੇ, ਹੈ ਨਾ।
ਤੇ ਹਾਂ, ਪਰ ਕਿਤੇ ਨਾ ਕਿਤੇ ਜਦੋਂ ਮਾੜਾ ਹੁੰਦਾ ਨਾ ਵਿਕਰਾਂਤ ਬਾਈ, ਉਦੋਂ ਚੰਗੇ ਦਾ ਮਗਰ ਲੰਘੇ ਚੰਗੇ ਦੀ ਵੈਲਿਊ ਵੀ ਦੱਸ ਜਾਂਦਾ, ਤੇ ਜਿਹੜਾ ਆਉਣ ਵਾਲੇ ਚੰਗੇ ਦੀ ਵੈਲਿਊ ਕਰਨ ਦੀ ਕੀਮਤ ਵੀ ਦੱਸ ਜਾਂਦਾ ਵੀ ਜਦੋਂ ਤੇਰੇ ਕੋਲ ਚੰਗਾ ਆਊਗਾ ਤੇ ਤੂੰ ਉਹਦੀ ਇੱਜ਼ਤ ਕਿਵੇਂ ਕਰਨੀ ਹੈ ਚੰਗੇ ਟਾਈਮ ਦੀ, ਹਨਾ ਬਾਈ।
ਬਿਲਕੁਲ ਦੱਸ ਜਾਂਦਾ। ਯੈਸ ਯੈਸ yes, right.
ਇੱਕ ਮੈਨੂੰ ਐਂ ਵੀ ਲੱਗਦਾ ਹੁੰਦਾ ਵਿਕਰਾਂਤ ਬਾਈ, ਜਿਹਨੂੰ ਨਾ ਜਿਹੜੀ ਆ ਪੈਰਲਲ ਲਾਈਨ ਆ ਨਾ, ਮਤਲਬ ਜ਼ਿੰਦਗੀ ਦੀ ਸਕਸੈਸ ਦੀ ਵੀ, ਖੁਸ਼ੀਆਂ ਦੀ ਵੀ ਇੱਕੋ ਲਾਈਨ ਆ ਨਾ, ਇਹ ਡੈਥ ਲਾਈਨ ਆ।
ਬਿਲਕੁਲ
ਜਦੋਂ ਆਪਾਂ ਇਕੋ ਪ੍ਰੈਸ਼ਰ ਜਾਂ ਉਹ ਕੀ ਕਰਾਉਂਦੇ ਹੁੰਦੇ ਆ, ਆਪਾਂ ਕਰਾਉਂਦੇ ਆ ਹਨਾ, ਤਾਂ ਉਹ ਉਹ ਉਹਦੇ ਚ ਜਿਹੜੀ ਜੇ ਤਾਂ ਲਾਈਨ ਐਵੇਂ ਐਵੇਂ ਆ ਤਾਂ ਠਾਂ, ਫਿਰ ਤਾਂ ਤੁਸੀਂ ਈ ਸੀ ਜੀ ਕਰਦੇ ਨੇ, ਇੱਕ ਈ ਸੀ ਜੀ ਕਰਦੇ ਆ, ਹਾਂ ਤਾਂ ਜਿਉਂਦੇ ਆ, ਚੱਲ ਰਹੀ ਹੈ।
ਬਿਲਕੁਲ, ਹਾਂਜੀ ਹਾਂ, ਬਿਲਕੁਲ। ਈ ਸੀ ਜੀ ਕਰਦੇ ਜਿਹੜੀ ਆਪਾਂ, ਯੈਸ, ਤੁਸੀਂ ਜੀ ਰਹੇ ਹੋ, ਤੁਸੀਂ ਥੋੜੀ ਨਰਵ ਚੱਲ ਰਹੀ ਹੈ।
ਜੇ ਤੁਹਾਡੀ ਲਾਈਨ ਆਏ ਹੋ ਗਈ, ਉਹ ਡਾਕਟਰ ਨੇ ਕਹਿਣਾ ਸੌਰੀ you are late, ਹਨਾ ਬਾਈ?
ਹਾਂਜੀ ਹਾਂ, ਗਏ, ਯੈਸ, ਲੇਟ, ਬਿਲਕੁਲ
ਤਾਂ ਮੈਨੂੰ ਐ ਲੱਗਦਾ ਵੀ ਜੇ ਤੁਹਾਡੀ ਜ਼ਿੰਦਗੀ 'ਚ ਥੱਲੇ ਨੂੰ ਵੀ ਜਾ ਰਹੀ ਹੈ ਨਾ ਲਾਈਨ, ਤਾਂ ਇਹਦਾ ਮਤਲਬ ਤੁਸੀਂ ਜੀ ਰਹੇ ਆ, ਪੈਰਲਲ ਵਾਲੀ ਮਾੜੀ ਆ।
ਬਿਲਕੁਲ ਮਾੜੀ ਹੈ। ਬਟ ਜਦੋਂ ਉਹ ਥੱਲੇ ਵਾਲੀ ਲਾਈਨ ਚੱਲ ਰਹੀ ਹੁੰਦੀ ਨਾ, ਉਦੋਂ ਬੰਦਾ ਨਹੀਂ ਸੋਚਦਾ, ਉਦੋਂ ਬੰਦਾ ਕਹਿੰਦਾ ਯਾਰ ਕਿੱਥੇ ਫਸ ਗਏ।
ਹਾਂ ਹਾਂ ਹਾਂ
ਜੇ ਆਪਾਂ ਗੱਲ ਕਰੀਏ, ਮੈਂ ਮੇਰੀ ਮੇਰੀ ਬਾਰਾਂ ਪੜ੍ਹਿਆ ਬਾਈ ਮੈਂ, ਹਨਾ, ਤੇ ਜੇ ਜ਼ਿੰਦਗੀ 'ਚ ਕਿਤੇ ਇੱਕ ਸਾਲ ਫੇਲ ਹੋ ਜਾਂਦੇ, ਉਹ ਸਾਲਾ ਸਾਲ ਹੀ ਨਹੀਂ ਭੁੱਲਣਾ ਸੀ, ਹਨਾ।
ਹੂੰ ਹੂੰ ਹੂੰ
ਉਹ ਫਸਟ ਈਅਰ 'ਚ ਫੇਲ ਹੋਏ ਆ, ਉਹ ਮੁੜ ਕੇ ਆਪਾਂ ਕਾਲਜ ਹੀ ਨਹੀਂ ਵੜੇ।
ਹਾਂ
ਮੈਨੂੰ ਲੱਗਿਆ ਕਿ ਅਸੀਂ ਕਾਲਜ ਲਾਇਕ ਹੈ ਨਹੀਂ ਗੇ, ਐਵੇਂ ਕਾਲਜ ਦਾ ਵੀ ਸਾਲਾ ਤੁਸੀਂ ਸਿਲੇਬਸ ਉਹ ਖਰਾਬ ਕਰ ਰਹੇ ਹੋ, ਰਿਜ਼ਲਟ ਫਾਇਦਾ ਹੀ ਹੈ ਨਹੀਂ ਕੋਈ, ਹੈ ਨਾ।
ਹੂੰ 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 ਤੇ ਕਿਵੇਂ ਰਿਹਾ ਸੱਚ ਬਾਈ ਫਿਰ ਉਹ ਕੱਪੜਿਆਂ ਵਾਲਾ ਕੀ ਕੀ ਹੋਇਆ?
ਕੱਪੜਿਆਂ ਵਾਲਾ ਕੰਮ ਬਾਈ ਜਿੱਦਾਂ ਸੋਚਿਆ ਸੀ ਉਸ ਤੋਂ ਤਾਂ ਬਹੁਤ ਵਧੀਆ ਰਿਹਾ। ਆ ਕੰਮ ਬੰਦ ਪਿਆ ਗਾਰਨੇਟਿੰਗ ਦਾ, ਹਨਾ, ਉਹ ਚਲ ਸੋਚਿਆ ਕਿ ਸਾਲਾ ਉਹ ਚਲਾ ਲਈਏ, ਵਧੀਆ ਚੱਲ ਗਿਆ।
ਹੂੰ ਹੂੰ
ਬਟ ਉਹਦਾ ਸਾਡਾ ਮੇਨ ਮੋਟਿਵ ਬੰਚੋ ਬੈਡ ਹੀ ਹੈ, ਉਹ ਕਰਾਂਗੇ।
ਹੂੰ
ਪਹਿਲਾਂ ਮੈਂ ਤੁਹਾਡੀ ਇੱਕ ਇੰਟਰਵਿਊ 'ਚ ਕਿਹਾ ਵੀ ਸੀ ਬੰਚੋ ਬੈਡ ਇੰਡੀਆ ਨਹੀਂ ਕਰੂੰਗਾ, ਬਟ ਯੈਸ ਓਕਟੇ ਵਾਲੇ ਭਰਾ ਨੇ, ਉਹਨਾਂ ਨੇ ਕਿਹਾ ਕਿ ਇਹ ਕਰ ਲੈ ਤੂੰ, ਹਨਾ, ਇੰਡੀਆ ਕਰ ਲੈ, ਕਿਉਂਕਿ ਮੈਨੂੰ ਕੈਨੇਡਾ ਵੀਜ਼ਾ ਤਿੰਨ ਚਾਰ ਰਿਫਿਊਜ਼ਲਾਂ ਲੱਗੀਆਂ ਬਾਈ।
ਹੂੰ ਹੂੰ
ਉਹ ਫਰਾਂਸ ਦੇਖਦੇ ਆ, ਹੁਣ ਕਈਆਂ ਨੂੰ ਲੱਗਦਾ ਕਿ ਪੈਸੇ ਬੜੇ ਆ।
ਹੂੰ ਹੂੰ
ਹੁਣ ਜਦੋਂ ਪੈਸਾ ਤਾਂ ਮੈਨੂੰ ਵੀਜ਼ੇ ਵਾਲੇ ਦੱਸਦੇ ਆ, ਐਮਬੈਸੀ ਵਾਲੇ, ਕਿ ਮਾਮਾ ਤੇਰੇ ਕੋਲ ਪੈਸੇ ਹੈ ਨਹੀਂ, ਤੇਰੇ ਕੋਲ ਰਿਫਿਊਜ਼ਲ ਹੈਗੀ ਹੈ ਨਾ। ਕਈ ਵਾਰੀ ਜ਼ਿੰਦਗੀ ਦੇ ਵਿੱਚ ਬਾਈ ਜੋ ਦਿਖਦਾ ਹੁੰਦਾ ਉਹ ਹੁੰਦਾ ਨਹੀਂ, ਨਹੀਂ ਹੁੰਦਾ, ਤੇ ਜੇ ਜੋ ਨਹੀਂ ਦਿਖਦਾ ਉਹ ਹੁੰਦਾ।
ਹੁੰਦਾ ਨਹੀਂ। ਹੂੰ ਜੋ ਹੁੰਦਾ ਉਹ ਦਿਸਦਾ ਨਹੀਂ।
ਬਿਲਕੁਲ ਇਹ ਸੱਚਾਈ ਹੈਗੀ ਹੈ। ਹੁਣ ਬੀਇੰਗ ਏ ਪੰਜਾਬੀ ਕਹਿ ਲਓ, ਅਸੀਂ ਥੋੜ੍ਹਾ ਜਿਹਾ, ਮੈਂ ਆਪਣੇ ਆਪ ਨੂੰ ਕਹਾਂ ਕਿ ਮੈਂ ਥੋੜ੍ਹਾ ਜਿਹਾ, ਹੁਣ ਗੱਲ ਫੇਰ ਉੱਥੇ ਆ ਕੇ ਮੁੱਕਣੀ ਹੈ, ਫੁਕਰ ਤੇ ਸ਼ੌਕੀਨ 'ਚ ਫਰਕ ਹੁੰਦਾ ਹੈ ਨਾ।
ਹਾਂ
ਮੈਨੂੰ ਨਹੀਂ ਪਤਾ ਮੈਂ ਕੀ ਹੈ, ਬਟ ਮੈਂ ਸ਼ੌਂਕ ਪੂਰੇ ਕਰਦਾ ਬਾਈ, ਹੈ ਨਾ। ਤੇ ਲੋਕਾਂ ਨੂੰ ਐਂ ਲੱਗਦਾ ਕਿ ਯਾਰ ਉਹ ਪੈਸੇ ਹੀ ਪਤਾ ਨਹੀਂ ਕਿੰਨੇ ਹੈਗੇ ਆ।
ਹੂੰ ਹੂੰ ਨਹੀਂ ਵਿਕਰਾਂਤ, ਮੈਂ ਨਾ ਪਿਛਲੇ ਦਿਨਾਂ 'ਚ ਵੀ ਇੱਕ ਗੱਲ ਆਖੀ ਸੀ ਵਿਕਰਾਂਤ ਬਾਈ ਵੀ ਸ਼ੌਂਕ ਤੇ ਬੈਲ 'ਚ ਨਾ ਥੋੜਾ ਹੀ ਫਰਕ ਹੁੰਦਾ।
ਹਾਂਜੀ ਹਾਂ ਬਾਈ,
ਜਿਹੜਾ ਬੈਲ ਹੁੰਦਾ ਉਹ ਵੇਚ ਕੇ ਪਗਾਇਆ ਜਾਂਦਾ ਤੇ ਸ਼ੌਂਕ ਆਮਦਨ ਵਧਾ ਕੇ ਪਗਾਇਆ ਜਾਂਦਾ, ਠੀਕ ਹੈ ਕਿ ਨਹੀਂ?
ਬਿਲਕੁਲ, ਮੈਂ ਤੁਹਾਡੇ ਪਿੱਛੇ ਦੇਖਿਆ ਉਹ।
ਹਨਾ, ਜਿਹੜੇ ਬੈਲੀ ਲੋਕ ਹੁੰਦੇ ਆ ਉਹ ਠੀਕ ਆ ਜ਼ਮੀਨਾਂ ਵੇਚ ਕੇ ਸਰਦਾਰ ਬਣੇ ਫਿਰਦੇ ਆ, ਮੁੱਛਾਂ ਨੂੰ ਬਟਾ ਦੇ ਕੇ ਹੱਥ 'ਚ ਸੋਟੀਆਂ ਫੜ ਕੇ ਸੋਨੇ ਰੰਗੀਆਂ, ਉਹ ਵੀ ਤਾਂ ਲੋਕਾਂ ਤੋਂ ਕਹਾਉਂਦੇ ਫਿਰਦੇ ਆ ਕਿ ਅਸੀਂ ਸ਼ੌਕੀਨ ਆ, ਪਰ ਅਸਲ ਦੇ ਵਿੱਚ ਉਹ ਬੈਲੀ ਆ।
ਹਾਂਜੀ ਹਾਂ, ਬਿਲਕੁਲ, ਹੂੰ ਹੂੰ ਹੂੰ
ਸ਼ੌਕੀਨ ਤਾਂ ਉਹੀ ਆ ਵੀ ਠੀਕ ਆ ਕਿ ਆਪਦੀ ਆਮਦਨ ਨੂੰ ਆਪਦੇ ਸ਼ੌਂਕਾਂ ਤੱਕ ਵਧਾ ਲਿਆ, ਉਹਦੇ ਨਾਲ ਸ਼ੌਂਕ ਪੂਰੇ ਕਰ ਲਏ, ਬੈਲੈਂਸ ਭਾਵੇਂ ਜ਼ੀਰੋ ਆ ਪਰ ਵੇਚ ਕੇ ਨਹੀਂ ਪੂਰੇ ਕੀਤੇ,
ਬਿਲਕੁਲ, ਵੇਚ ਕੇ ਨਹੀਂ ਪੂਰੇ ਕੀਤੇ, ਬਿਲਕੁਲ। ਹੁਣ ਮੰਨ ਲਓ ਹੁਣ ਨਹੀਂ ਹੈਗਾ, ਮੈਂ ਦੇਖੋ ਤੁਸੀਂ ਘੋੜਿਆਂ ਦੇ ਕਮਰੇ ਤੁਸੀਂ ਗੌਰ ਨਾਲ ਵੇਖੋਗੇ ਨਾ, ਗਾਈਆਂ ਰੱਖ ਲਈਆਂ ਮੈਂ ਇੱਥੇ, ਘੋੜੇ ਘਟਾਤੇ, ਨਹੀਂ ਖਰਚਾ ਨਿਕਲਦਾ, ਕੀ ਕਰੀਏ ਹੁਣ, ਕਿੱਥੋਂ ਮੰਗ ਲਈਏ ਜਾ ਕੇ।
ਠੀਕ ਹੈ ਕਿ ਨਹੀਂ? ਹੂੰ ਹਾਂ ਹੂੰ ਹੂੰ।
ਅੱਜ ਤੱਕ ਤੁਹਾਡੇ ਪਹਿਲੇ ਦਿਨ ਦੀ ਤੁਹਾਡੀ ਇੰਟਰਵਿਊ ਤੋਂ ਲੈ ਕੇ ਤੁਸੀਂ ਅੱਜ ਤੱਕ ਦੀ ਇੰਟਰਵਿਊ ਵੇਖ ਲਓ, ਆਪਾਂ ਕਿਸੇ ਤੋਂ ਪੰਜ ਪੈਸੇ ਨਹੀਂ ਮੰਗੇ।
ਹੂੰ ਹੂੰ
ਕੋਈ ਬੰਦੇ ਮੈਨੂੰ ਕਹਿੰਦੇ ਤੂੰ ਸੇਵਾ ਕਰਦਾ, ਅਸੀਂ ਤੁਹਾਨੂੰ, ਮਤਲਬ ਕਿ ਉਹ ਵਧੀਆ ਤਰੀਕੇ ਨਾਲ ਖੜੇ ਨੇ ਆਪਣੇ ਨਾਲ, ਆਪਾਂ ਨਹੀਂ।
ਹੂੰ ਹੂੰ ਹਾਂ, ਤੇ ਜਿਹੜੇ ਫੀਸ ਵੀ ਫੀਸ ਜੋ ਆਪਣੀ ਮਰਜ਼ੀ ਨਾਲ ਦੇ ਦਿੰਦੇ ਆ, ਉਹ ਇੱਕ ਮਾੜੀ ਜਿਹੀ ਵਧਾ ਦਈਏ ਯਾਰ, ਕਰ ਦਈਏ ਕੋਈ ਪੈਮਾਨਾ ਜਿਹਾ ਰੱਖ।
ਬਾਈ ਇੱਕੀ ਹਜ਼ਾਰ ਕੀਤੀ ਸੀਗੀ, ਉਹ ਫਿਰ ਜਦੋਂ ਬੰਦਾ ਆਪਣੀ ਪ੍ਰੋਬਲਮ ਦੱਸਦਾ ਫਿਰ ਆਪਾਂ ਚੁੱਪ ਕਰ ਜੀਦਾ।
ਹਾਂ। ਹੂੰ ਹੂੰ ਹੂੰ
ਉਹ ਦਿਲ ਤਾਂ ਉਹੀ ਹੈ ਨਾ, ਦਿਲ ਕਿੱਥੋਂ ਲੈ ਕੇ ਆਉਣਾ? ਦਿਲ ਜਿੱਦਣ ਬਿਜ਼ਨਸਮੈਨ ਨਾਲ ਬਣ ਗਿਆ ਉਦੋਂ ਪੈਸੇ ਵੀ ਕਮਾ ਲਾਂਗੇ।
ਹਾਂ, ਉਹਦੇ ਕਿਤੇ ਨਾ ਕਿਤੇ ਆਪਣੀ ਇੱਜ਼ਤ ਵੀ ਘਟ ਜੂਗੀ ਬਈ,
ਹਾਂ, ਹੋ ਸਕਦਾ।
ਫਿਰ ਛੱਲ ਦੇੜਨ ਲੱਗ ਜਾਂਗੇ ਤਾਂ ਫਿਰ ਉਵੇਂ ਹੋ ਜਾਂਗੇ, ਹਨਾ?
ਹਾਂ ਠੀਕ ਹੈ। ਅੱਜ ਪਿਆਰ ਤਾਂ ਬਹੁਤ ਹੈ ਨਾ ਬਾਈ, ਜਿਹੜੇ ਸ਼ਹਿਰ ਚੱਲ ਜਾਈਏ, ਜਿਹੜੇ ਮਰਜ਼ੀ ਸ਼ਹਿਰ ਚੱਲ ਚਲੋ, ਹੁਣ ਤਾਂ ਮੈਂ ਜਾਂਦਾ ਹੀ ਨਹੀਂ ਕਿਤੇ, ਪਰ ਕਿਤੇ ਵੀ ਚੱਲ ਜਾਈਏ ਬਾਈ, ਰਿਸਪੈਕਟ, ਰੋਟੀ ਖਵਾ ਕੇ ਤੋਰਦੇ ਘਰੋਂ ਬਾਈ।
ਹਾਂ ਪਿਆ। ਹੂੰ
ਉਹ ਨਹੀਂ ਬਾਈ, ਰਿਸ਼ਤੇਦਾਰ ਨਹੀਂ ਪੁੱਛਦਾ ਅੱਜ ਦੀ ਡੇਟ 'ਚ ਕਿਸੇ ਨੂੰ।
ਹੂੰ ਹੂੰ
ਜੋ ਮੈਨੂੰ ਘੋੜਿਆਂ ਨੇ ਦਿੱਤਾ, ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਬਾਈ ਕਿਤੇ
ਯਾਰ ਦੇਖ, ਮੈਂ ਆਪਾਂ ਆਪਾਂ ਉਹ ਬੰਦੇ ਆ ਵੀ ਜਿਹੜੇ ਨਾ ਤਾਂ ਇਸ ਕੰਮ ਦੇ ਵਿੱਚ ਠਾਂਗਰ ਬਣਨ ਦੀ ਖਾਤਰ ਕੁਛ ਵੇਚਿਆ, ਠੀਕ ਹੈ ਕਿ ਨਹੀਂ, ਤੇ ਨਾ ਇਹਨਾਂ ਨੂੰ ਐਂ ਕਮਰਸ਼ੀਅਲ ਕਰਕੇ ਕੁਛ ਇਹਨਾਂ ਤੋਂ ਬਹੁਤ ਜ਼ਿਆਦਾ ਕਮਾਉਣ ਦੀ ਕੋਈ ਸੋਚ ਨਹੀਂ ਹੈ।
ਜੀ। ਬਾਈ ਦੋ ਮਹੀਨੇ ਤੋਂ ਬੰਦ ਹੀ ਪਿਆ, ਬਿਲਕੁਲ ਦੋ ਮਹੀਨੇ ਤੋਂ ਬੰਦ ਪਿਆ।
ਬਸ ਹਾਂ, ਸ਼ੌਂਕ ਹੀ ਹੈ ਬਸ। ਹਾਂ।
ਜੇ ਹਾਲਾਤ ਫੇਰ ਮਾੜੇ ਆਏ ਫੇਰ ਬੰਦ ਕਰ ਦਾਂਗੇ ਬਾਈ, ਜੇ ਹੁਣ ਹਾਲਾਤ ਮਾੜੇ ਆਏ ਤਾਂ ਬਾਈ ਔਨ ਵੀ ਨਹੀਂ ਕਰਦੇ ਮੁੜ ਕੇ, ਫਿਰ ਕੀ ਕਰਨਾ।
ਹੂੰ ਹੂੰ
ਇਹ ਤਾਂ ਹੁਣ ਸਮਾਂ ਦੱਸੂਗਾ ਕਿ ਕਿੱਧਰ ਨੂੰ ਲੈ ਕੇ ਜਾ, ਗੱਲ ਉੱਥੇ ਮੁੱਕਣੀ ਆ ਕੇ।
ਹੂੰ
ਸਮਾਂ ਨਹੀਂ ਧੂਕੇ ਲੈ ਕੇ ਜਾਣਾ, ਜਿੱਧਰ ਨੂੰ ਲੈ ਮਰਜ਼ੀ ਲੈ ਜੇ।
ਹਾਂ
ਆਪਣੀ ਸੋਚ 'ਚ ਰੌਲਾ ਨਹੀਂ ਸੀ, ਨਾ ਅੱਜ ਨਾ ਕੱਲ੍ਹ ਹੋਊਗਾ।
ਬਈ ਬਸ। ਹੂੰ ਜਿੱਥੇ ਯਾਰ ਜਦੋਂ ਸਮੇਂ ਦੀ ਕਿਸ਼ਤੀ ਤੁਹਾਨੂੰ ਲੈ ਕੇ ਜਾਂਦੀ ਹੈ ਤਾਂ ਮੈਨੂੰ ਐਂ ਲੱਗਦਾ ਵੀ ਤੁਹਾਡੀ ਨੀਅਤ ਜ਼ਰੂਰ ਕੰਮ ਕਰਦੀ ਹੈ, ਪਰ ਤੁਹਾਡਾ ਚੱਪੂ ਨਹੀਂ ਕੰਮ ਕਰਦਾ।
ਬਿਲਕੁਲ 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 ਬਿਲਕੁਲ।
ਹੈਂ, ਚੱਪੂ ਨਹੀਂ ਕੰਮ ਕਰਦਾ, ਚੱਪੂ ਤੂੰ ਜਿੰਨਾ ਮਰਜ਼ੀ ਚਲਾਈ ਆ, ਸਮੇਂ ਨੇ ਧੱਕ ਕੇ ਲੈ ਹੀ ਜਾਣਾ ਤੁਹਾਨੂੰ।
ਸਮੇਂ ਤੁਹਾਡੇ ਕੋਲ ਚੱਪੂ ਹੈ, ਸਮਾਂ ਮੋਟਰਾਈਜ਼ਡ ਹੈ, ਸਮੇਂ ਤਾਂ ਮੋਟਰ ਲੱਗੀ ਹੈ। ਉਹ ਚੱਲਿਆ ਕਿੱਥੇ ਤੇਰਾ ਚੱਪੂ ਨਹੀਂ ਮਾਮਾ ਕੰਮ ਕਰਦਾ, ਇੱਧਰ ਨੂੰ ਚੱਲ, ਤੈਨੂੰ ਅਸੀਂ ਇੱਧਰ ਧੂ ਕੇ ਰੱਖਣਾ ਹੈਗਾ।
ਹਾਂ ਹਾਂ, ਨੀਅਤ ਨੀਅਤ ਕੰਮ ਕਰ ਜਾਂਦੀ ਹੈ ਵੀ ਕਿਤੇ ਨਾ ਕਿਤੇ ਮਕਸਦ ਕੰਮ ਕਰ ਜਾਂਦਾ ਵੀ ਜਦੋਂ ਚੰਗੇ ਮਕਸਦ ਵਾਲਾ ਬੰਦਾ ਹੈ ਵਿਕਰਾਂਤ, ਉਹ ਉਹਨੂੰ ਪ੍ਰਮਾਤਮਾ ਕਿਤੇ ਲੈ ਜਾਏ। ਜਿਵੇਂ ਸਿਆਣੇ ਕਹਿੰਦੇ ਆ ਨਾ, ਕਲੇਸ਼ ਵਾਲੇ ਦੇ ਮਗਰ ਕਲੇਸ਼ ਉੱਠ ਜਾਂਦਾ, ਕੰਮ ਵਾਲੇ ਦੇ ਮਗਰ ਕੰਮ ਉੱਠ ਜਾਂਦਾ, ਇੱਜ਼ਤ ਵਾਲੇ ਦੇ ਮਗਰ ਇੱਜ਼ਤ ਉੱਠ ਜਾਂਦੀ ਹੈ।
ਹਾਂਜੀ ਹਾਂ ਬਾਈ, ਹਾਂਜੀ ਹਾਂ,
ਹੈਂ, ਬੇਇੱਜ਼ਤੇ ਬੰਦੇ ਦੇ ਮਗਰ ਬੇਇੱਜ਼ਤ ਕੋਈ ਜਾਂਦੀ ਹੈ, ਚਾਹੇ ਉਹ ਜਿੱਥੇ ਮਰਜ਼ੀ ਚਲਿਆ ਜਾਵੇ, ਹਨਾ?
ਜਿੱਥੇ ਮਰਜ਼ੀ ਚਲਾ ਜਾਵੇ, ਬਿਲਕੁਲ ਬਿਲਕੁਲ ਸਹੀ ਗੱਲ ਹੈ,
ਤਾਂ ਕਿਤੇ ਨਾ ਕਿਤੇ ਵੀ ਮੈਨੂੰ ਐਂ ਲੱਗਦਾ ਵੀ ਸਮਾਂ ਵੀ ਜੇ ਕਿਸੇ ਪਾਸੇ ਨੂੰ ਧੱਕ ਕੇ ਲਿਜਾਂਦਾ ਵੀ ਆ ਤਾਂ ਜਿਹੜੀ ਆਪਣੀ ਨੀਅਤ ਆ ਇਹ ਨਾਲ ਚਲੀ ਜਾਂਦੀ ਹੈ, ਹਨਾ?
ਬਿਲਕੁਲ ਚਲੀ ਜਾਂਦੀ ਹੈ, ਬਿਲਕੁਲ ਚਲੀ ਜਾਂਦੀ ਹੈ। ਹੁਣ ਜੇ ਸਮੇਂ ਨੇ ਮੈਨੂੰ ਧੱਕਿਆ ਸੀ ਪਿੱਛੇ ਜੇ, ਬਟ ਸ਼ਾਇਦ ਉਹ ਸਮੇਂ ਦੇ ਵਿੱਚ ਜਿਹੜੇ ਕਰੈਕਟਰ ਮੇਰੀ ਲਾਈਫ 'ਚ ਆਏ ਆ, ਉਹਨਾਂ ਨੇ ਮੈਨੂੰ ਅੰਡਰਸਟੈਂਡ ਕੀਤਾ, ਉਹਨਾਂ ਨੇ ਮੈਨੂੰ ਅੰਡਰਸਟੈਂਡ ਕੀਤਾ।
ਹੂੰ ਹੂੰ ਹਾਂ
ਮੈਂ ਕਿਸੇ ਤੋਂ ਮਾੜਾ ਨਹੀਂ ਕਹਿ ਸਕਦਾ ਬਾਈ, ਉਹਨਾਂ ਨੇ ਮੈਨੂੰ ਅੰਡਰਸਟੈਂਡ ਕਿ ਇੱਕ ਦਿਮਾਗ ਦੇ ਵਿੱਚ, ਇੱਕ ਦਿਲ ਦੇ ਵਿੱਚ ਇੱਕ ਵਹਿਮ ਕਹਿ ਲਓ, ਕੁਝ ਕਹਿ ਲਓ, ਹੈ ਨਾ, ਫੈਮਲੀਆਂ ਨੇ ਪਰੇਸ਼ਾਨ ਹੁੰਦੀਆਂ ਨੇ, ਕੀ ਕਰੀਏ।
ਹੂੰ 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 ਨਹੀਂ ਜਮਾਂ
ਬਟ ਕਰੈਕਟਰ ਜਿੰਨੇ ਜ਼ਿੰਦਗੀ 'ਚ ਆਏ ਚੰਗੇ ਆਏ ਆ।
ਚੰਗੀ ਹੈ ਯਾਰ।
ਹਾਂ ਬਾਈ,
ਕੋਈ ਸਿੱਖਿਆ ਦੇ ਜਾਂਦਾ, ਕੋਈ ਖੜ ਜਾਂਦਾ, ਕੋਈ ਕੁਛ ਕੁਛ ਸਿਖਾ ਜਾਂਦਾ।
ਕੋਈ ਸਿੱਖਿਆ ਦੇ ਜਾਂਦਾ।
ਮਾੜਾ ਤਾਂ ਕੋਈ ਕੁਛ ਕਰਨ ਜ਼ਿੰਦਗੀ 'ਚ ਮਾੜਾ ਕੁਛ ਨਹੀਂ ਹੁੰਦਾ, ਹਨਾ?
ਹਾਂਜੀ ਹਾਂ,
ਤੇ ਮਾੜਾ ਤਾਂ ਸਾਡੀ ਸੋਚ ਹੀ ਆ। ਮੈਨੂੰ ਐਂ ਲੱਗਦਾ ਹੁੰਦਾ ਵਿਕਰਾਂਤ ਬਾਈ ਵੀ ਨਾ ਦੁਨੀਆ ਤੇ ਅ ਖੂਬਸੂਰਤ ਤੇ ਬਦਸੂਰਤ ਇਸ ਨਾਂ ਦਾ ਕੋਈ ਵਰਡ ਹੀ ਨਹੀਂ ਦੁਨੀਆ ਤੇ।
ਹੂੰ ਹੂੰ ਹੂੰ
ਸ਼ਬਦ ਆ ਨਫ਼ਰਤ ਤੇ ਪਿਆਰ। ਜਿਹਦੇ ਨਾਲ ਤੁਹਾਨੂੰ ਪਿਆਰ ਆ ਉਹ ਖੂਬਸੂਰਤ ਆ, ਜਿਹਦੇ ਨਾਲ ਤੁਹਾਨੂੰ ਨਫ਼ਰਤ ਆ ਉਹ ਮਾੜਾ।
ਬਿਲਕੁਲ।
ਆਪਾਂ ਦੋਨੇ ਗੱਲ ਕਰਦੇ ਆ, ਜਿਹਨੂੰ ਆਪਣੇ ਨਾਲ ਨਫ਼ਰਤ ਆ ਉਹਨੂੰ ਆਪਾਂ ਭੈੜੇ ਲੱਗੀ ਜਾਂਦੇ ਆ, ਜਿਹਨੂੰ ਆਪਣੇ ਨਾਲ ਪਿਆਰ ਆ ਉਹਨੂੰ ਆਪਾਂ ਸੋਹਣੇ ਲੱਗੀ ਜਾਂਦੇ ਆ, ਹਨਾ?
ਬਿਲਕੁਲ। ਬਿਲਕੁਲ ਬਿਲਕੁਲ। ਥੱਲੇ ਕਮੈਂਟ ਹੀ ਦੱਸ ਦਿੰਦੇ ਆ, ਹਨਾ।
ਹਾਂ, ਹੁਣ ਨਾ ਤਾਂ ਅਸੀਂ ਬਦਸੂਰਤ ਆ, ਨਾ ਅਸੀਂ ਖੂਬਸੂਰਤ ਆ।
ਹਾਂਜੀ ਹਾਂ, ਬਿਲਕੁਲ।
ਅਸਲ ਦੇ ਵਿੱਚ ਨਜ਼ਰੀਆ ਨਜ਼ਰੀਆ।
ਇਹ ਲੋਕਾਂ ਦੀ ਸੋਚ ਹੈ, ਨਜ਼ਰੀਆ ਹੀ ਹੈ ਨਾ। ਕਿਸੇ ਕਿਸੇ ਲਈ ਕਹਿੰਦੇ ਮਾਂ ਬਾਦੀ, ਕਿਸੇ ਲਈ ਸਵਾਦੀ।
ਹਾਂ, ਮੈਂ ਇਹੀ ਕਹਿੰਦਾ ਹੁੰਦਾ ਵੀ ਜਿਵੇਂ ਹੁਣ ਮੰਨ ਲਓ ਕਿਤੇ ਘੋੜਿਆਂ ਦੀ ਪ੍ਰੈਜੈਂਟੇਸ਼ਨ ਹੁੰਦੀ ਆ ਜਾਂ ਮੱਝਾਂ ਗਾਵਾਂ ਦੀ ਹੁੰਦੀ ਆ ਜਾਂ ਹਨਾ, ਤਾਂ ਸੋਹਣਾ ਵਰਡ ਤੇ ਨਾ ਸੋਹਣਾ ਵਰਡ ਇਹ ਸਿਰਫ ਇੱਕ ਦੇਖਣ ਵਾਲੇ ਨੇ ਦਿੱਤਾ ਕਿ ਆਹ ਸੋਹਣਾ ਨਹੀਂਗਾ।
ਦੇਖਣ ਨਾ ਦਿੱਤਾ, ਬਿਲਕੁਲ।
ਜਿਹਨੂੰ ਜਿਹਦੇ ਨਾਲ ਪਿਆਰ ਆ ਉਹਦੇ ਲਈ ਉਹੀ ਦੁਨੀਆ ਦਾ ਸਭ ਤੋਂ ਸੋਹਣਾ।
ਇਸੇ ਲਈ ਬਾਈ ਅੱਜ ਤੱਕ ਮੈਂ ਘੋੜਾ ਨਹੀਂ ਸ਼ੋਅ ਤੇ ਲੈ ਕੇ ਗਿਆ।
ਹੂੰ
ਮੈਂ ਉਹਨੂੰ ਪਾਲਦਾ ਯਾਰ, ਮੈਂ ਉਹਦੇ ਖਰਖਰਾ ਫੇਰਨਾ, ਤੜਕੇ ਸਵਖਤੇ ਹਨੇਰੇ ਉੱਠ ਕੇ ਆਉਣਾ, ਆਪ ਚਾਹ ਨਹੀਂ ਪੀਂਦੇ, ਇਹਨਾਂ ਨੂੰ ਆ ਕੇ ਦਾਣਾ ਪਾਉਂਦੇ ਆ।
ਹੂੰ
ਉਹਨੂੰ ਕੋਈ ਬੰਦਾ, ਮੈਂ ਨਹੀਂ ਕਹਿੰਦਾ ਕੋਈ ਜੱਜਮੈਂਟ ਗਲਤ ਕਰਦਾ, ਉਹ ਬੰਦੇ ਦੀ ਨਜ਼ਰੀਆ ਉਸ ਘੋੜੇ, ਮੇਰੇ ਘੋੜੇ ਲਈ ਸ਼ਾਇਦ ਉਹ ਸੀ ਗ੍ਰੇਡ ਹੈ ਜਾਂ ਡੀ ਗ੍ਰੇਡ ਹੈ, ਮੈਨੂੰ ਸ਼ਾਇਦ ਉਹ ਚੁਭੂਗਾ।
ਹੂੰ ਹੂੰ ਹਾਂ,
ਸੋ ਕਿਸੇ ਕੰਟਰੋਵਰਸੀ ਚ ਪੈਣ ਨਾਲੋਂ ਚੰਗਾ ਮੈਂ ਇਸ ਚੀਜ਼ ਨੂੰ ਸਮਝਦਾ ਕਿ ਆਪਾਂ ਜਾਈਏ ਹੀ ਨਾ, ਕੀ ਫਰਕ ਪੈਂਦਾ, ਹਨਾ।
ਜਾਈਏ ਨਾ। ਹੂੰ ਹੂੰ ਆਪਣੇ ਆਪਣੇ ਘਰੇ ਆ ਉਹ ਉਵੇਂ ਗੱਲ ਆ ਵੀ ਗੁਸਲਖਾਨੇ 'ਚ ਸਾਨੂੰ ਪੱਟ ਆਪਦੇ ਭਾਰੇ ਲੱਗੀ ਜਾਂਦੇ ਵਾ, ਠੀਕ ਆ ਸਾਨੂੰ ਅਸੀਂ ਮੈਂ
ਬਿਲਕੁਲ। ਉਹ ਬਸ ਠੀਕ ਆ, ਆਪਾਂ ਕਿਹੜਾ ਕਬੱਡੀ ਖੇਡਦੇ ਹਾਂ,
ਠੀਕ ਆ, ਸਾਨੂੰ ਆਪਦਾ ਆਪ ਲੱਗੀ ਜਾਂਦਾ ਵੀ ਅਸੀਂ ਮੱਲ ਆ, ਹਨਾ?
ਅਸੀਂ ਮੰਨ ਲਾ। ਬਿਲਕੁਲ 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 ਬਿਲਕੁਲ।
ਇਹ ਸਹੀ ਗੱਲ ਆ, ਮਾਲਕ ਦੀ ਕਿਰਪਾ। ਵਿਕਰਾਂਤ ਬਾਈ, ਤੇ ਨੰਬਰ ਦੇ ਦਈਏ ਫਿਰ ਸਕਰੀਨ ਤੇ ਐਕਟੀ ਉਹ ਨੌ ਹਜ਼ਾਰ ਵਾਲਾ।
ਨੰਬਰ ਹੈਗਾ ਹੀ ਆ ਸਾਰਿਆਂ ਕੋਲੇ, ਕਾਹਨੂੰ ਨਵੀਂ ਭਾਜੀ ਪਾਣੀ।
ਬਸ ਠੀਕ ਆ।
ਜੇ ਜੇ ਸਾਰੇ ਭਰਾਵਾਂ ਕੋਲ ਹੈਗਾ। ਮੈਨੂੰ ਮੇਰਾ ਗੋਰਾ ਇੱਕ ਭਰਾ ਹੀ ਹੈ, ਕੋਟਕਪੂਰੇ ਦੇ ਕੋਲੇ ਪਿੰਡ ਮਾਲਾ, ਉਹ ਮੈਨੂੰ ਦੱਸਦਾ, ਕਹਿੰਦਾ ਬਾਈ ਗਰੁੱਪਾਂ 'ਚ ਨੰਬਰ ਮੰਗੀ ਜਾਂਦੇ ਆ। ਮੈਂ ਕਿਹਾ ਯਾਰ ਦੇ ਦਿੰਦੇ ਹਨਾ, ਬਟ ਬੜੇ ਦੁਖੀ ਹੋ ਕੇ ਬੰਦ ਕਰਿਆ ਸੀ।
ਹੂੰ ਹੂੰ
ਪਰਮਾਤਮਾ ਇਹੋ ਜਿਹਾ ਦੁੱਖ ਮੁੜ ਕੇ ਨਾ ਲਿਆਵੇ, ਬੰਦ ਕਰਦੇ ਹੀ ਨਹੀਂ ਕਿ ਆਪਾਂ ਨੂੰ ਕੀ ਪ੍ਰੋਬਲਮ ਹੈ ਬਾਈ।
ਹੂੰ ਨਹੀਂ ਨਹੀਂ ਸਹੀ ਹੈ ਬਾਈ, ਸਹੀ ਹੈ।
ਬਾਕੀ ਆਪਾਂ ਕੰਮ ਸ਼ੁਰੂ ਕਰ ਹੀ ਲਿਆ ਉਹ ਗਾਰਮੈਂਟ ਵਾਲਾ, ਉਹਦੀ ਉੱਤੇ ਮਿਲਦੇ ਰਵਾਂਗੇ ਬਾਈ।
ਹੂੰ ਉਹ ਤੇ ਮਿਲਦੇ ਰਵਾਂਗੇ।
ਉਹਦੀ ਵੀ ਤੁਸੀਂ ਆ ਗਿਆ ਕੱਲ੍ਹ ਸ਼ਨੀਵਾਰ ਆਪਾਂ ਨਵਾਂ ਫਰੈਸ਼ ਸਟਾਕ ਲਿਆਵਾਂਗੇ, ਪੁਰਾਣਾ ਆਪਾਂ ਸੋਲਡ ਹੈ ਹਨਾ।
ਹਾਂ,
ਤੇ ਆਨਲਾਈਨ ਆਪਾਂ ਮਾਰਚ ਵਿੱਚ ਵੇਚਾਂਗੇ, ਆਨਲਾਈਨ ਆਪਾਂ ਮਾਰਚ ਦੇ ਵਿੱਚ ਵੇਚਾਂਗੇ ਵੇਚਾਂਗੇ ਬਾਈ ਬੰਚ ਆਫ ਬੈਡ।
ਉਹ ਤੇ ਫਿਰ ਪਾ ਜਾਂਗੇ, ਵੇਚਾਂਗੇ। ਬਸ ਠੀਕ ਹੈ, ਪੱਕਾ।
ਉਹ ਤਿਆਰੀ ਕਰੀ ਜਾਂਦੇ ਆ ਬਾਈ।
ਬਸ ਕੋਈ ਗੱਲ ਨਹੀਂ, ਫਿਰ ਅਸੀਂ ਵੀ ਬਰੂਦ ਭਰੀ ਜਾਂਦੇ ਹਾਂ।
ਹਾਂਜੀ ਹਾਂ ਬਾਈ, ਹੁਣ ਤੁਹਾਡੇ ਬੰਚ ਆਫ ਬੈਡ ਦੇ ਪੈਣੀਆਂ ਆਹ ਵਾਲਾ ਸਾਹਮਣੇ, ਇਹਨੂੰ ਜ਼ੂਮ ਹੀ ਕਰ ਲੈ ਯਾਰ, ਹੁੰਦਾ ਜ਼ੂਮ ਹੈ
ਆ ਇਹ ਇੱਥੇ ਬੰਚ ਆਫ, ਇੱਥੇ ਬੰਚ ਆਫ ਬੈਡ ਨਹੀਂ, ਇਹਦੇ ਨਾਲ ਨਹੀਂ ਹੋਊਗਾ, ਪਰ ਮੈਂ ਕਰ ਦੂੰਗਾ।
ਕਰ ਦਿਓ।
ਬੰਚ ਆਫ ਬੈਡ ਇੱਥੇ ਲੱਗੂਗਾ। ਹੂੰ
ਇਹ ਸਾਡੇ ਵੱਲੋਂ ਸਪਾਂਸਰ ਭਰਾਵਾਂ ਨੂੰ ਸਾਰੀ ਉਮਰ ਹੀ ਹੈ ਜਦ ਤੱਕ ਜਿਉਂਦੇ ਆ ਹਨਾ।
ਬਸ ਠੀਕ ਆ, ਬਸ ਠੀਕ ਆ ਪ੍ਰੀਤ। ਹੈਂ, ਆਹ ਚੀਜ਼ ਅਸੀਂ ਭਾਲਦੇ ਆ, ਆਹ ਕੈਮਰੇ ਦੇ ਉੱਪਰ ਰਿਹਾ ਕਰੂਗਾ ਬੰਚ ਆਫ ਬੈਡ ਇੱਥੇ।
ਸ਼ਾਇਦ ਕੋਈ ਚਾਰ ਭਰਾ ਵੱਧ ਕੱਪੜੇ ਲੈ ਆਇਓ ਸਾਡੇ ਕੋਲੋਂ, ਸਾਡੀ ਵੀ ਰੋਟੀ ਚੱਜ ਦੀ ਹੋ ਜੇ ਕਿ ਨਹੀਂ
ਸਹੀ ਗੱਲ ਆ। ਹੈਂ, ਨਹੀਂ ਆਪਾਂ ਨੂੰ ਯਾਰ ਕਿਤੇ ਨਾ ਕਿਤੇ ਇੱਕ ਚਸਕਾ ਹੋਰ ਪੈ ਗਿਆ ਨਾ ਵੀ ਆਪਾਂ ਨੂੰ ਬੰਦਿਆਂ ਦਾ ਮੁੱਲ ਵੀ ਸਮਝ ਆ ਗਿਆ ਕਿ ਜਿਹੜੇ ਕਮਾਏ ਹੋਏ ਯਾਰ ਹੁੰਦੇ ਆ ਉਹਨਾਂ ਦਾ ਵੀ ਕੋਈ ਮੁੱਲ ਹੈ।
ਜੀ ਬਾਈ। ਹੂੰ
ਹੈਂ ਵਿਕਰਾਂਤ ਬਾਈ, ਹਨਾ?
ਨਹੀਂ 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 ਨਹੀਂ, ਤੁਹਾਡੀ ਬੜੱਪਣ ਹੈ ਤੁਹਾਡਾ ਬਾਈ।
ਨਹੀਂ, ਮਾਲਕ ਦੀ ਕਿਰਪਾ ਹੈ ਤੇ ਉਹ ਉਹ ਚੀਜ਼ ਆ ਕਿਤੇ ਨਾ ਕਿਤੇ ਵਿਕਰਾਂਤ ਬਾਈ, ਉਹ ਉਹ ਚੀਜ਼ ਜਦੋਂ ਜ਼ਿੰਦਗੀ 'ਚ ਇਹੋ ਜਿਹਾ ਟਾਈਮ ਆਇਆ ਜਿੱਥੇ ਪੈਸਾ ਨਹੀਂ ਕੰਮ ਕਰ ਰਿਹਾ ਸੀ, ਉੱਥੇ ਉਹੀ ਬੰਦੇ ਕੰਮ ਕੀਤੇ।
ਉਹ ਬਾਈ ਐਵੇਂ ਥੋੜੀ ਕਹਿੰਦੇ ਬਾਈ, ਸਮਾਂ ਹੀ ਦੱਸਦਾ ਬਸ ਤੁਹਾਡੇ ਨਾਲ ਚੰਗਾ ਕਿਹੜਾ ਤੇ ਮਾੜਾ ਕਿਹੜਾ।
ਹਾਂ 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 ਹੂੰ
ਤੁਹਾਡੇ ਕੇਸ ਦੀ ਗੱਲ ਨਹੀਂ ਕਰਦਾ, ਜ਼ਿੰਦਗੀ ਦੀ ਅਸਲੀਅਤ ਹੈ ਇਹ। ਸਮੇਂ ਨਹੀਂ ਦੱਸਣਾ ਕਿ ਤੁਹਾਡਾ ਚੰਗਾ ਕੌਣ ਹੈ, ਤੁਹਾਡੇ ਨਾਲ ਕੌਣ ਹੈ ਤੇ ਤੁਹਾਡੇ ਤੋਂ ਦੂਰ ਕੌਣ ਹੈਗਾ।
ਸਹੀ ਗੱਲ ਆ।
ਸਮਾਂ ਹੀ ਦੱਸਦਾ ਨਾ।
ਹਾਂ, ਤੇ ਸਭ ਤੋਂ ਵੱਡੀ ਗੱਲ ਆ ਜਿਹੜੇ ਇੱਕ ਗੱਲ ਆ ਵਿਕਰਾਂਤ ਬਾਈ, ਇੱਕ ਟਾਈਮ ਬੰਦੇ ਤੇ ਇਹੋ ਜਿਹਾ ਵੀ ਆ ਸਕਦਾ ਵੀ ਜਦੋਂ ਉਹਦੇ ਪਰਿਵਾਰ ਵੀ ਉਹਦੇ ਨਾਲ ਨਾਰਾਜ਼ ਹੋ ਸਕਦਾ, ਪਰ ਜਿਹੜਾ ਆਹ ਪਾਲਤੂ ਆ ਨਾ, ਇਹ ਤੁਹਾਡੀ ਉਵੇਂ ਰਿਸਪੈਕਟ ਕਰਦੇ ਆ, ਹੈਨਾ?
ਬਿਲਕੁਲ। ਹੂੰ ਬਿਲਕੁਲ ਰਿਸਪੈਕਟ ਕਰਦੇ, ਬਿਲਕੁਲ।
ਇਹ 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 ਤੁਹਾਨੂੰ ਆਪਣਾ ਹੋਣ ਦਾ ਅਹਿਸਾਸ ਕਰਾਉਂਦੇ ਰਹਿੰਦੇ ਆ ਕਿ ਨਹੀਂ ਯਾਰ ਤੇਰੇ ਨਾਲ ਆ, ਮੈਂ ਤੇਰੇ ਨਾਲ ਆ।
ਬਾਈ। ਅੱਧਾ ਕਿਲੋਮੀਟਰ ਦੂਰ ਮੇਰੀ ਗੱਡੀ ਦੇ ਸਾਲਾ ਇੰਜਨ ਦੀ ਆਵਾਜ਼ ਪਤਾ ਹੁੰਦੀ ਇਹਨਾਂ ਨੂੰ, ਜਿਹੜੀ ਮਰਜ਼ੀ ਗੱਡੀ 'ਚ ਆ ਜਾ, ਇਹਨਾਂ ਨੂੰ ਪਤਾ ਹੁੰਦਾ ਕਿ ਉਹ ਆ ਗਿਆ, ਮਤਲਬ ਕਿ ਭੌਂਕਣਾ ਸ਼ੁਰੂ ਕਰ ਦਿੰਦੇ ਆ ਕਿ ਨਹੀਂ, ਕਿ ਨਹੀਂ ਹੈ।
ਹੂੰ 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 ਹਾਂ, ਹੁਣ ਇਹਨੂੰ ਆਏ ਆ ਵੀ ਇਹ ਕਿਤੇ ਮੈਨੂੰ ਇਹ ਇਹਨੂੰ ਲੈ ਨਾ ਜਾਵੇ ਕਿਤੇ, ਇਹ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਆ। ਇਹ ਦੇਖੋ, ਇਹ ਨਾ ਜਦੋਂ ਆਪਾਂ ਗੱਲਾਂ ਕਰਦੇ ਆ, ਜਾ ਜਾਵੜਾ, ਜਾ ਜਾਵੜਾ, ਜਾ ਜਾ
ਯਾਦ ਹੁਸ਼ ਬਾਂਕੇ ਬਾਂਕੇ ਬਾਂਕੇ, ਆ ਜਾ ਆ ਜਾ ਆ ਜਾ ਆ ਜਾ ਬਾਂਕੇ।
ਜਾ ਜਾਵੜਾ। ਹਾਂ, ਇਹਨੂੰ ਆਏ ਆ ਵੀ ਇਹ ਮੇਰੇ ਬਾਰੇ ਨਹੀਂ ਗੱਲ, ਮੇਰੇ ਨਾਲ ਨਹੀਂ ਗੱਲ ਕਰਦੇ। ਹੂੰ ਇਹਨੂੰ ਆਏ ਆ ਮੇਰੇ ਨਾਲ ਨਹੀਂ ਗੱਲ ਕਰਦੇ, ਇਹ ਆਪਸ ਵਿੱਚ ਗੱਲਾਂ ਕਰੀ ਜਾਂਦੇ, ਮੇਰੇ ਮੇਰੇ ਨਾਲ ਗੱਲ ਕਰੋ।
ਆਹੋ, ਆਪਸ ਵਿੱਚ ਜੱਗੜ ਮਾਰੀ ਜਾਂਦੇ, ਪਤਾ ਨਹੀਂ ਕੀ ਕਰਦੇ ਹਨ, ਕੀ ਕਰਦੇ।
ਆਹ ਦੇਖ ਕਿਵੇਂ ਲੂਈ ਲੂ ਲਾਤੇ।
ਹਾਂ
ਵੜਦੇ ਨਹੀਂ ਬਾਈ, ਲੜਦੇ ਨਹੀਂ ਆਪਸ ਵਿੱਚ, ਨਾਲੇ ਸਾਰੇ ਅੱਡੋ ਅੱਡ ਜਾਤਾਂ ਦੇ ਆ।
ਨਾ
ਦੇਖ ਖੇਡਦੇ ਆ, ਕਬੱਡੀ ਖੇਡਦਾ ਓਏ, ਦੱਦੀ ਵੜਦਾ ਤੂੰ, ਚਿੱਤਰ ਜਾਏਗਾ।
ਹਾਂ ਪੁੱਤ, ਹਾਂ ਬੱਚੇ।
ਹਾਂ, ਤੇ ਵਿਕਰਾਂਤ ਭਾਈ, ਇਹਨਾਂ ਨੂੰ ਜਿਵੇਂ ਆਮ ਆਪਾਂ ਮਤਲਬ ਆਹ ਨਸਲਾਂ ਆਹ ਇਹਨਾਂ ਨੂੰ ਬਹੁਤ ਗਰਮੀ ਤੋਂ ਠੰਡ ਤੋਂ ਬਚਾਉਣ ਨੂੰ ਪੈਂਦਾ ਸਿਸਟਮ, ਬਾਹਰ ਆਈਂ ਤੁਰੇ ਫਿਰਦੇ ਆ, ਹੈਂ, ਆਈਂ ਗਰਮੀਆਂ 'ਚ ਤੁਰੇ ਫਿਰਦੇ ਆ।
ਹੂੰ ਮੈਂ ਬਾਈ ਕੁਝ ਨਹੀਂ ਕਰਦਾ ਬਾਈ, ਘੋੜਿਆਂ ਵਾਲਾ ਹਿਸਾਬ ਹੈ, ਘੋੜਿਆਂ ਵਾਲਾ ਹਿਸਾਬ ਆ ਤੁਹਾਡੇ ਸਾਹਮਣੇ ਆ। ਹਾਂਜੀ ਹਾਂ, ਇੱਥੇ ਇੱਥੇ ਗਲੀ ਵਾਲੇ ਵੀ ਹੋਣਗੇ ਸੱਤ ਅੱਠ, ਅੰਦਰ ਹੀ ਘੁੰਮੀ ਜਾਂਦੇ ਆ। ਹਾਂਜੀ ਹਾਂ, ਕੋਈ ਇਹ ਨਹੀਂ ਹੈ ਕਿ ਕੋਈ ਬਰੀਡ ਹੀ ਸੰਭਾਲਦੇ ਆ
ਹੂੰ ਹੂੰ ਹਾਂ, ਜਿਹੜੇ ਗਲੀ ਵਾਲੇ ਉਹ ਵੀ ਇਹਦੇ ਉਨੇ ਹੀ ਯਾਰ ਆ, ਇੱਥੇ ਤੁਰੇ ਫਿਰਦੇ ਆ।
ਅਸੀਂ। ਆਹ ਨਹੀਂ ਆ, ਇੱਥੇ ਤੁਰੇ ਫਿਰਦੇ ਆ।
ਵਿਕਰਾਂਤ ਬਾਈ, ਤੇਰੇ ਨਾਲ ਅਸਲ ਦੇ ਵਿੱਚ ਡਿਮਾਂਡ ਬਹੁਤ ਸੀ, ਲੋਕ ਕਹਿੰਦੇ ਬਹੁਤ ਸੀਗੇ ਯਾਰ।
ਹਾਂਜੀ ਹਾਂ, ਮੈਂ ਬੜੀ ਵਾਰ ਸੋਚਦਾ ਸੀ, ਬਟ ਮੈਂ ਉਦੋਂ ਉਦੋਂ ਹਾਲਾਤਾਂ 'ਚ ਹੀ ਹੈ ਨਹੀਂ ਸੀਗਾ ਮੈਂ ਕਿ ਨਾ ਕਿ ਬਾਹਰ ਕੱਢੀਏ।
ਹੂੰ ਹੂੰ
ਉਦੋਂ ਐਂ ਲੱਗਦਾ ਸੀ ਨਹਾਉਣੇ ਪੈਣਗੇ, ਸਫਾਈ ਕਰਨੀ ਪਊਗੀ, ਫੇਰ ਵੀਡੀਓ 'ਚ ਲੈ ਕੇ ਆਵਾਂਗੇ।
ਹੂੰ ਹੂੰ
ਹੁਣ ਇਹ ਆਪ ਖੁੱਲੇ, ਆਪ ਹੀ ਨਹਾ ਲੈਂਦੇ, ਆਪ ਹੀ ਸਾਫ਼ ਨੇ।
ਵਿਕਰਾਂਤ ਬਾਈ, ਤੇ ਘੋੜਿਆਂ ਦੀ ਫਿਰ ਉਹ ਤਿੰਨ ਜਿਹੜੇ ਦਿਖਾਏ ਉਹਨਾਂ ਦੀ ਸਰਵਿਸ ਦੇ, ਇੱਕ ਬੈਡ ਵੀ ਹੈਗਾ ਨਾ ਚੌਥਾ?
ਹਾਂਜੀ, ਆਪਣੇ ਕੋਲ ਬੈਡ ਹੈ, ਸ਼ਿਵਾ ਹੈਗਾ। ਹਾਂਜੀ ਹਾਂ, ਆ ਪੰਜ ਨੇ।
ਹਾਂ, ਸ਼ਿਵਾ ਹੈਗਾ, ਚਾ ਪੰਜ ਹੈ, ਪੰਜ ਘੋੜੇ ਆ, ਪੰਜਾਂ ਘੋੜਿਆਂ ਦੀ ਸਾਰਿਆਂ ਦੀ ਸਰਵਿਸ ਲੈ।
ਹਾਂਜੀ ਹਾਂ ਬਾਈ, ਸਰਵਿਸ ਹੈ।
ਕੋਈ ਗੱਲ ਨਹੀਂ ਸੱਜਣੋ, ਵੈਸੇ ਤਾਂ ਇਹ ਸਾਰਿਆਂ ਦੀ ਇੱਕੀ ਕਰ ਦਈਏ
ਹਾਂ, ਸਾਰੇ ਦੇਖੀ ਕਰ ਦੋ ਬਾਈ।
ਹੈਂ, ਸਾਰਿਆਂ ਦੀ ਇੱਕੀ ਹਜ਼ਾਰ ਰੁਪਈਆ ਫੀਸ ਆ।
ਹਾਂਜੀ ਹਾਂ। ਹੂੰ
ਵੈਸੇ ਕੋਈ ਮਜਬੂਰ ਮਜਬੂਰ ਤਾਂ ਦੇਖ ਹੀ ਲਵਾਂਗੇ ਫਿਰ ਵੀ।
ਉਹ ਤਾਂ ਹਮੇਸ਼ਾ ਹੀ ਦੇਖਦੇ ਆਪਾਂ, ਉਹ 'ਚ ਮਨਾਹੀ ਕੋਈ ਨਹੀਂ ਹੈ। ਮੈਂ ਨੰਬਰ ਵੀ ਸ਼ਾਇਦ ਮੈਂ ਤੁਹਾਨੂੰ ਨਵਾਂ ਦੇਵਾਂ ਮੁੰਡੇ ਦਾ, ਹਾਂ, ਜਿਹੜਾ ਇੱਥੇ ਮੈਨੇਜ ਕਰੂਗਾ।
ਹਾਂ ਹਾਂਜੀ, ਆ ਜਿਹੜਾ ਇੱਥੇ ਮੈਨੇਜ ਕਰੂਗਾ, ਬਸ ਠੀਕ ਹੈ।
ਹਾਂਜੀ ਹਾਂ,
ਵੀ ਕਈ ਵਾਰੀ ਫਾਰਮ ਤੇ ਤੁਸੀਂ ਨਹੀਂ ਹੁੰਦੇ ਤਾਂ ਬੰਦਾ ਆ ਜਾਊਗਾ।
ਹੂੰ ਬਸ ਉਹ ਇੱਥੇ।
ਨਹੀਂ, ਉਹ ਇੱਥੇ ਹੀ ਰਹਿੰਦਾ ਮੁੰਡਾ, ਉਹ ਮੁੰਡਾ ਮੁਕਤਸਰ ਸਾਹਿਬ ਦਾ, ਉਹ ਆਪਣੇ ਭਰਾ ਹੀ ਹੈ ਛੋਟਾ।
ਅੱਛਾ,
ਉਹ ਬਸ ਉਹਨੂੰ ਮੈਂ ਹੁਣ ਸੋਚਿਆ ਕਿ ਉਹਨੂੰ ਸਾਰਾ ਇਹਨੂੰ ਦੇ ਦਾਂ ਸਿਸਟਮ ਵਾਲਾ।
ਠੀਕ ਆ, ਠੀਕ, ਬਸ ਠੀਕ।
ਹਾਂਜੀ ਹਾਂ ਬਾਈ,
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵਿਕਰਾਂਤ ਨੂੰ ਪਿਆਰ ਕਰਦੇ ਆ, ਤੇ ਉਹਨਾਂ ਲਈ ਨੰਬਰ ਆ ਸਕਰੀਨ ਦੇ ਉੱਪਰ ਦਿਸ ਰਿਹਾ। ਜੇ ਕੋਈ ਸੱਜਣ ਸਰਵਿਸ ਲੈਣੀ ਚਾਹੁੰਦਾ ਤਾਂ ਵਿਕਰਾਂਤ ਕੋਲੇ ਪੰਜ ਘੋੜੇ ਆ, ਦਿਖਾਏ ਤਿੰਨ ਆ, ਵੈਸੇ ਪੰਜ ਆ, ਦੋ ਦਿਖਾਏ ਨਹੀਂ, ਸਾਡੇ ਕੋਲ ਟਾਈਮ ਘੱਟ ਸੀ। ਕੋਈ ਗੱਲ ਨਹੀਂ, ਕਿਸੇ ਦਿਨ ਉਹਨਾਂ ਤੇ ਵੀ ਝੁੱਟੀ ਲਾ ਦਿਆਂਗੇ। ਜਿਉਂਦੇ ਰਹੋ।
ਓਕੇ, ਸਤਿ ਸ਼੍ਰੀ ਅਕਾਲ ਜੀ।